ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਲਿਖਿਆ ਕਮਾਵਣਾ ਜੀ ਕਰਤ ਆਪ ਲਿਖਿਆਸ ਮੋਹ ਠਗਾ ਲਈ ਪਾਈਨ ਬਿਸਰਿਆ ਗੁਣਤਾਸ ਲਿਖਿਆ ਕਮਾਵਣਾ ਜੇ ਕਰਤ ਆਪ ਲਿਖਿਆਸ ਮੋਹ ਠਗਾਲੀ ਪਾਈਨ ਬਿਸਰਿਆ ਗੁਣਤਾਸ ਮਤ ਜਾਣੋ ਜਗ ਜੀਵ ਦਾ ਦੂਜੇ ਭਾਏ ਮੋਇ ਆਸ ਜਿਨੀ ਗੁਰਮੁਖ ਨਾਮ ਨਾ ਚੇਤੀਓ ਸੇ ਬਹਿਣ ਨ ਮਿਲਨੀ ਪਾਸ ਦੋਖ ਲਗਾ ਬਹੁ ਆਤ ਕਣ ਪੋਤ ਕਲਾਤਨਾ ਸਾਥ ਕੋਈ ਜਾਸ ਲੋਕ ਰਚ ਮੋਹ ਕਾਲ ਹੋਆ ਅੰਦਰ ਉਬੇ ਸਾਸ ਮਨ ਮੁਖਾਨੋਂ ਕੋ ਨ ਵਿਸਹੀ ਚੋਕ ਗਿਆ ਵੇ ਸਾਸ ਨਾਨਕ ਗੁਰ ਮੁਖਾਨੋਂ ਸੁਖ ਅਗਲ ਜਿਨਾਂ ਅੰਤਰ ਨਾਮ ਨਿਵਾਸ ਮਹੱਲਾ ਤੀਜਾ ਸੇ ਸੈਣ ਸੱਜਣਾ ਜੇ ਗੁਰਮੁਖ ਮਿਲਹਿ ਸੁਭਾਈ ਸਾਤ ਗੁਰ ਕਾ ਭਾਣਾ ਆਨੰਦਿਨ ਕਰਹਿ ਸੇ ਸੱਚ ਰਹੇ ਸਮਾਈ ਦੂਜੇ ਭਾਏ ਲਗੇ ਸਜਣ ਨਾ ਆਖੀ ਅਹ ਜੀ ਅਭਮਾਨ ਕਰਹਿ ਵਿਕਾਰ ਮਾਨ ਮੁਖ ਆਪ ਸੁਆਰਥੀ ਕਾਰਜ ਨਾਸਕ ਹੈ ਸਵਾਰ ਨਾਨਕ ਪੂਰਵ ਲਿਖਿਆ ਕਮਾਵਣਾ ਕੋਏ ਨਾ ਮੇਟਣ ਹਾਰ ਪਾੜੀ ਤੋਦੇ ਆਪੇ ਜਗਤ ਉਪਾਏ ਕੈ ਆਪ ਖੇਲ ਰਚਾਇਆ ਤਰੇ ਗੁਣ ਆਪ ਸਿਰਜੀਐ ਮਾਇਆ ਮੋਹ ਬਧਾਇਆ ਵਿੱਚ ਹौं ਮੈਂ ਲੇਖ ਮੰਗੀਐ ਫਿਰ ਆਵੈ ਜਾਇਆ ਜਿਨ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇ ਬਲਹਾਰੀ ਗੁਰ ਆਪਨੇ ਸਦਾ ਸਦਾ ਕੁਮਾਇਆ ਜਿਨ ਹਰਿ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ ਬਲਹਾਰੀ ਗੁਰ ਆਪਣੀ ਸਦਾ ਸਦਾ ਕੁਮਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪੂਰਵ ਲਿਖਿਆ ਕਮਾਵਣਾ ਜੀ ਕਰਤੈ ਆਪ ਲਿਖਿਆਸ ਮੋਹ ਠਗੌਲੀ ਪਾਈਨ ਵਿਸਰਿਆ ਗੁਣਤਾਸ ਰਾਗ ਸੋਰਠ ਕੀ ਵਾਰ ਪੌੜੀ ਤੀਜੀ ਸਲੋਕਾਂ ਨਾਲ